ਕਹਿੰਦੇ ਨੇ ਅੱਖਾਂ ਗਈਆਂ ਤੇ ਜਹਾਨ ਗਿਆ, ਜੇ ਦੰਦ ਗਏ ਤਾਂ ਸਵਾਦ ਗਿਆ। ਹਰੇਕ ਚੀਜ਼ ਖਾ ਕੇ, ਚਬਾ ਕੇ, ਫਿਰ ਉਸਦੇ ਸਵਾਦ ਦਾ ਜੋ ਅਸੀਂ ਆਨੰਦ ਲੈਂਦੇ ਆ, ਉਹਦੇ ਵਿੱਚ ਦੰਦਾਂ ਦਾ ਰੋਲ ਜਿਹੜਾ ਬਹੁਤ ਵੱਡਾ ਹੁੰਦਾ। ਕਿੱਦਾਂ ਦੀਆਂ ਸਮੱਸਿਆਵਾਂ ਮੇਜਰ ਦੇਖ ਰਹੇ ਹੋ ਦੰਦਾਂ ਨਾਲ ਜੁੜੀਆਂ ਹੋਈਆਂ?
ਦੇਖੋ, ਦੰਦਾਂ ਦੀਆਂ ਪ੍ਰੋਬਲਮ ਮੇਨ ਤੇ ਦੋ ਹੀ ਹੁੰਦੀਆਂ। ਜਿੱਦਾਂ ਕਹਿੰਦੇ ਜੀ, ਪੇਸ਼ੈਂਟ ਆ ਕਹੂਗਾ ਜੀ ਮੇਰੇ ਦੰਦ ਨੂੰ ਕੀੜਾ ਲੱਗ ਗਿਆ ਜਾਂ ਮੇਰੇ ਮਸੂੜਿਆਂ ਚੋਂ ਬਲੀਡਿੰਗ ਹੁੰਦੀ ਆ।
Brush your teeth twice a day, ਦਿਨ 'ਚ ਦੋ ਵਾਰ ਬ੍ਰਸ਼ ਕੀਤਾ ਜਾਵੇ, ਬੱਚਿਆਂ ਨੂੰ ਸਿਖਾਇਆ ਜਾਂਦਾ। ਕੀ ਇਹ ਸਹੀ ਹੈ?
ਬ੍ਰਸ਼ ਦੋ ਵਾਰੀ ਕਰਨਾ ਬਹੁਤ ਜ਼ਰੂਰੀ ਆ। ਇੱਕ ਤੁਹਾਨੂੰ ਖਾਣ ਪੀਣ ਦਾ ਦੱਸਿਆ, ਸੌਫਟ ਸਟਿੱਕੀ ਚੀਜ਼ਾਂ ਨਹੀਂ ਖਾਣੀਆਂ, ਟਫ ਚੀਜ਼ਾਂ, ਸੈਲਡ ਤੇ ਆਪਣਾ ਫਰੂਟ ਵਗੈਰਾ ਖਾਓ। ਔਰ ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਇੱਕ ਚੀਜ਼ ਹੋਰ ਆ ਵੀ 6 ਮਹੀਨਿਆਂ ਬਾਅਦ ਡੈਂਟਲ ਚੈੱਕਅਪ ਜ਼ਰੂਰ ਹੋਣਾ ਚਾਹੀਦਾ। ਦੰਦ ਜ਼ਿਆਦਾ ਖਾਧਾ ਗਿਆ, ਨਸ ਤੱਕ ਪਹੁੰਚ ਗਿਆ, ਦਰਦ ਸ਼ੁਰੂ ਹੋ ਗਈ, ਫਿਰ ਸਾਨੂੰ ਉਹਦੀ ਰੂਟ ਕਨਾਲ ਕਰਾਉਣੀ ਪੈਂਦੀ ਆ। ਰੂਟ ਕਨਾਲ ਕਰਾਵਾਂਗੇ, ਉੱਤੇ ਕੈਪ ਵੀ ਲਗਾਵਾਂਗੇ ਤੇ ਪੇਸ਼ੈਂਟ ਦਾ ਕੰਮ ਜਿਹੜਾ ਉਹ 10 ਗੁਣਾ ਵੱਧ ਜਾਂਦਾ।
ਸਰ, ਤੁਸੀਂ ਇੱਕ ਬੜੀ ਇੰਪੋਰਟੈਂਟ ਗੱਲ ਕਹੀ ਕਿ ਸਵੇਰ ਦਾ ਜਿਹੜਾ ਬ੍ਰਸ਼ ਆ, ਉਹ ਸਾਨੂੰ ਬ੍ਰੇਕਫਾਸਟ ਤੋਂ ਬਾਅਦ ਕਰਨਾ ਚਾਹੀਦਾ। ਈਵਨ ਮੈਨੂੰ ਇਹ ਪਹਿਲੀ ਵਾਰੀ ਪਤਾ ਲੱਗਿਆ। ਘਰਾਂ ਦੇ ਵਿੱਚ ਜਿੱਦਾਂ ਮੇਰੇ ਵੀ ਘਰ ਦੇ ਮੈਨੂੰ ਸਿਖਾਉਂਦੇ ਹੁੰਦੇ ਸੀ ਤੇ ਅਸੀਂ ਹੁਣ ਆਪਣੇ ਅੱਗੇ ਪੀੜ੍ਹੀ 'ਚ ਵੀ ਬੱਚਿਆਂ ਨੂੰ ਇਹੀ ਕਹੀ ਜਾਂਦੇ ਆ ਕਿ ਜਦੋਂ ਤੁਹਾਡਾ ਦੰਦ ਟੁੱਟ ਗਿਆ ਤਾਂ ਹੁਣ ਤੁਹਾਡਾ ਨਵਾਂ ਦੰਦ ਆਊਗਾ, ਦੰਦ ਚਿੜੀ ਲੈ ਗਈ, ਤੇ ਜਿਸ ਜਗ੍ਹਾ ਤੇ ਹੁਣ ਦੰਦ ਨਵਾਂ ਆਉਣਾ, ਉੱਥੇ ਜੀਭ ਨਹੀਂ ਲਗਾਉਣੀ। ਅਸਲ ਦੇ ਵਿੱਚ ਕੀ ਕਨਸੈਪਟ ਆ? ਅੱਛਾ, ਤੁਸੀਂ ਕਿਹਾ ਕਿ 32 ਦੰਦ ਹੁੰਦੇ ਨੇ, ਕਈਆਂ ਦੇ 27, 28 ਵੀ ਹੁੰਦੇ ਨੇ, ਤੇ ਇਹ ਵੀ ਇੱਕ ਕਹਾਵਤ ਜੁੜੀ ਆ ਕਿ 32 ਦੰਦ ਵਾਲਾ ਜੇਕਰ ਕੁਝ ਵੀ ਕਹਿ ਦੇਵੇ, ਉਹ ਸੱਚਾ ਹੋ ਜਾਂਦਾ। ਇਹ ਵੈਸੇ ਹੀ ਗੱਲ ਬਣੀ ਹੋਈ ਹੈ? ਬਹੁਤ ਸਾਰੇ ਟੀਵੀ ਦੇ ਵਿੱਚ ਐਡਸ ਚੱਲਦੀਆਂ ਹੁੰਦੀਆਂ ਨੇ, ਅਸੀਂ ਕੁਝ ਪ੍ਰੋਡਕਟਸ ਦੇ ਨਾਮ ਨਹੀਂ ਲਵਾਂਗੇ, ਪਰ ਕੀ ਕਹਿੰਦੇ ਨੇ ਕਿ ਜੇ ਕੁਝ ਠੰਡਾ ਜਾਂ ਗਰਮ ਖਾਂਦਿਆਂ ਤੁਹਾਡੇ ਸੈਂਸੇਸ਼ਨ ਹੋਵੇ ਤੇ ਇਦਾਂ ਦੇ ਟੂਥਪੇਸਟ ਵਰਤ ਲਓ ਜਾਂ ਆਹ ਕਰ ਲਓ। ਐਜ਼ ਅ ਡਾਕਟਰ ਤੁਸੀਂ ਕੀ ਰੈਕਮੈਂਡ ਕਰਦੇ ਹੋ ਕਿ ਕੀ ਪਹਿਲਾ ਸਾਡਾ ਸਟੈਪ ਕੀ ਹੋਣਾ ਚਾਹੀਦਾ? ਕੀ ਤੁਹਾਡੇ ਟੂਥਪੇਸਟ ਵਿੱਚ ਨਮਕ ਹੈ? ਇਹ ਇੱਕ ਬੜਾ ਵੱਡਾ ਸਲੋਗਨ ਬਣਿਆ ਹੋਇਆ। ਨਮਕ ਦੀ ਕੀ ਅਹਿਮੀਅਤ ਹੈ ਦੰਦਾਂ ਵਾਸਤੇ? ਕਹਿੰਦੇ ਨੇ ਅੱਖਾਂ ਗਈਆਂ ਤੇ ਜਹਾਨ ਗਿਆ, ਜੇ ਦੰਦ ਗਏ ਤਾਂ ਸਵਾਦ ਗਿਆ। ਨਮਸਕਾਰ, Rpd ਤੇ ਉਡੀਕ ਮੀਡੀਆ ਦੇ ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੀਤਲ ਠਾਕੁਰ। ਅੱਜ ਗੱਲ ਕਰਾਂਗੇ ਦੰਦਾਂ ਦੇ ਸਾਂਭ ਸੰਭਾਲ ਦੀ, ਕਿਉਂਕਿ ਦੰਦਾਂ ਤੋਂ ਬਗੈਰ ਅਸੀਂ ਆਪਣੀ ਜ਼ਿੰਦਗੀ ਸੋਚ ਨਹੀਂ ਸਕਦੇ। ਹਰੇਕ ਚੀਜ਼ ਖਾ ਕੇ, ਚਬਾ ਕੇ, ਫਿਰ ਉਸਦੇ ਸਵਾਦ ਦਾ ਜੋ ਅਸੀਂ ਆਨੰਦ ਲੈਂਦੇ ਹਾਂ, ਉਹਦੇ ਵਿੱਚ ਦੰਦਾਂ ਦਾ ਰੋਲ ਜਿਹੜਾ ਬਹੁਤ ਵੱਡਾ ਹੁੰਦਾ। ਪਰ ਦੰਦਾਂ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਨੇ। ਸੋ ਇਸ ਵਿਸ਼ੇ ਦੇ ਉੱਤੇ ਗੱਲਬਾਤ ਜਿਹੜੀ ਅੱਜ ਅਸੀਂ ਕਰਾਂਗੇ, ਡਾਕਟਰ ਸ਼ਿਵ ਕੁਮਾਰ ਸਰੀਨ ਜੀ ਸਾਡੇ ਨਾਲ ਨੇ, ਜੋ ਕਿ ਡੈਂਟਿਸਟ ਨੇ। ਲੰਮਾ ਅਰਸਾ ਇਹਨਾਂ ਨੂੰ ਦੰਦਾਂ ਦਾ ਜਿਹੜਾ ਹੈ ਕੰਮ ਕਰਦਿਆਂ ਅਸੀਂ ਵੇਖ ਰਹੇ ਹਾਂ। ਸੋ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਦੰਦਾਂ ਦੀ ਸਾਂਭ ਸੰਭਾਲ ਜਿਹੜੀ ਸਾਨੂੰ ਕਿਵੇਂ ਕਰਨੀ ਚਾਹੀਦੀ ਹੈ। ਸਵਾਗਤ ਹੈ ਜੀ।
ਨਮਸਕਾਰ ਜੀ।
ਜੀ ਸਰ, ਕਾਫੀ ਸਮਾਂ ਹੋ ਗਿਆ ਤੁਹਾਨੂੰ ਇਸ ਫੀਲਡ ਦੇ ਵਿੱਚ। ਕਿੱਦਾਂ ਦੀਆਂ ਸਮੱਸਿਆਵਾਂ ਮੇਜਰ ਦੇਖ ਰਹੇ ਹੋ ਦੰਦਾਂ ਨਾਲ ਜੁੜੀਆਂ ਹੋਈਆਂ?
ਦੇਖੋ, ਦੰਦਾਂ ਦੀਆਂ ਪ੍ਰੋਬਲਮ ਮੇਨ ਤੇ ਦੋ ਹੀ ਹੁੰਦੀਆਂ। ਜਿੱਦਾਂ ਕਹਿੰਦੇ ਜੀ ਪੇਸ਼ੈਂਟ ਆ ਕਹੂਗਾ ਜੀ ਮੇਰੇ ਦੰਦ ਨੂੰ ਕੀੜਾ ਲੱਗ ਗਿਆ ਜਾਂ ਮੇਰੇ ਮਸੂੜਿਆਂ ਚੋਂ ਬਲੀਡਿੰਗ ਹੁੰਦੀ ਆ। ਮੇਨ ਤੇ ਦੋ ਪ੍ਰੋਬਲਮ ਹੁੰਦੀਆਂ। ਅੱਗੇ ਇਹਨਾਂ ਦੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਚੱਲਦਾ, ਕਿਉਂ ਹੋ ਰਹੀਆਂ, ਮਸੂੜੇ ਖਰਾਬ ਕਿਉਂ ਹੋ ਰਹੇ ਆ, ਤੇ ਇਹ ਸਾਰੀਆਂ ਇਹ ਦੋ ਮੇਨ ਪ੍ਰੋਬਲਮਸ ਦੋ ਹੀ ਆ।
ਦੋ ਹੀ ਨੇ।
ਹਾਂ।
ਜੀ, ਕਿਵੇਂ ਸਾਨੂੰ ਆਪਣੇ ਦੰਦ ਸੰਭਾਲ ਕੇ ਰੱਖਣੇ ਚਾਹੀਦੇ ਨੇ? ਸਕੂਲਾਂ 'ਚ ਪੜਾਇਆ ਜਾਂਦਾ ਆ ਕਿ "Brush your teeth twice a day", ਦਿਨ 'ਚ ਦੋ ਵਾਰ ਬ੍ਰਸ਼ ਕੀਤਾ ਜਾਵੇ, ਬੱਚਿਆਂ ਨੂੰ ਸਿਖਾਇਆ ਜਾਂਦਾ। ਕੀ ਇਹ ਸਹੀ ਹੈ?
ਬਿਲਕੁਲ ਸਹੀ ਹੈ। ਜਿਹੜੀ ਦੰਦਾਂ ਦੀ ਸੰਭਾਲ ਵਾਸਤੇ ਚਾਰ ਪੰਜ ਚੀਜ਼ਾਂ ਜ਼ਰੂਰੀ ਆ। ਇੱਕ ਤੇ ਜਿਹੜਾ ਖਾਣਾ ਪੀਣਾ ਜਿਹੜਾ ਨਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਜਿਹੜਾ ਸੌਫਟ ਸਟਿੱਕੀ ਫੂਡ ਨਹੀਂ ਹੋਣਾ ਚਾਹੀਦਾ। ਜਿੱਦਾਂ ਬੱਚੇ ਅੱਜ ਕੱਲ੍ਹ ਆਮ ਤੌਰ ਤੇ ਦੇਖਿਆ ਜਾਂਦਾ, ਈਵਨ ਪਿੰਡਾਂ ਦੇ ਬੱਚੇ ਵੀ ਬਹੁਤ ਆਉਂਦੇ ਅੱਜ ਕੱਲ੍ਹ। ਪਹਿਲਾਂ ਚੀਜ਼ਾਂ ਪਿੰਡਾਂ 'ਚ ਨਹੀਂ ਸੀ, ਟੌਫੀਆਂ ਖਾਂਦੇ ਆ, ਚਾਕਲੇਟ ਹਰ ਜਗ੍ਹਾ ਤੇ ਮਿਲਦੇ ਅੱਜ ਕੱਲ੍ਹ। ਪਹਿਲਾਂ ਇਹ ਪ੍ਰੋਬਲਮ ਸ਼ਹਿਰਾਂ ਦੀਆਂ ਸੀਗੀਆਂ। ਸੌਫਟ ਸਟਿੱਕੀ ਚੀਜ਼ਾਂ ਜਿਹੜੀਆਂ ਬੱਚੇ ਖਾਂਦੇ ਆ ਨਾ, ਚਾਕਲੇਟ ਵਗੈਰਾ, ਜਿਹੜੀ ਚੀਜ਼ਾਂ ਦੰਦਾਂ ਨਾਲ ਚੁੰਬੜੀਆਂ ਰਹਿ ਗਈਆਂ, ਜਿੱਦਾਂ ਤੁਸੀਂ ਖਾਂਦੇ ਹੋ ਆਪਣੇ ਚਿਪਸ ਵਗੈਰਾ ਖਾਂਦੇ ਆ, ਟੌਫੀਆਂ ਚਾਕਲੇਟ ਖਾਂਦੇ ਆ, ਇਹ ਚੀਜ਼ਾਂ ਘੱਟ ਤੋਂ ਘੱਟ ਖਾਣੀ ਚਾਹੀਦੀਆਂ। ਜਿੱਥੋਂ ਤੱਕ ਹੋ ਸਕੇ ਜਿਹੜੀਆਂ ਰਫ ਚੀਜ਼ਾਂ ਜਿਹੜੀਆਂ ਹੈਗੀਆਂ, ਜਿੱਦਾਂ ਸੈਲਡ ਆ, ਮੂਲੀ, ਗਾਜਰ, ਸ਼ਲਗਮ ਵਗੈਰਾ, ਇਹ ਚੀਜ਼ਾਂ ਕੱਚੀਆਂ ਜ਼ਿਆਦਾ ਖਾਓ, ਫਰੂਟ ਖਾਓ, ਐਪਲ ਵਗੈਰਾ ਖਾਓ ਤੇ ਜਿੰਨੇ ਵੀ ਫਰੂਟ ਆ ਸਾਰੇ ਫਰੂਟ ਔਰ ਵੈਜੀਟੇਬਲ ਖਾਓਗੇ, ਇਹਨਾਂ ਦੇ ਨਾਲ ਦੰਦ ਸਾਫ਼ ਰਹਿੰਦੇ ਆ, ਦੰਦਾਂ ਦੇ ਉੱਤੇ ਸਟਿੱਕ ਨਹੀਂ ਕਰਦੇ।
ਹੂੰ ਹੂੰ ਹੂੰ
ਤੇ ਦੂਸਰਾ ਇਹ ਹੈਗਾ ਵੀ ਜਿਹੜਾ ਬ੍ਰਸ਼ ਕਰਨਾ ਤੁਸੀਂ ਕਹਿ ਰਹੇ ਸੀ, ਬ੍ਰਸ਼ਿੰਗ ਟਵਾਈਸ ਆਫਟਰ ਮੀਲਸ, ਮਤਲਬ ਕਿ ਬ੍ਰਸ਼ ਜਿਹੜਾ ਹੈਗਾ ਤੁਸੀਂ ਰਾਤ ਨੂੰ ਸੌਣ ਵੇਲੇ ਬ੍ਰਸ਼ ਕਰਨਾ, ਖਾਣ ਪੀਣ ਤੋਂ ਬਾਅਦ ਕਰਨਾ, ਉਸ ਤੋਂ ਬਾਅਦ ਸਿਰਫ ਪਾਣੀ ਪੀ ਸਕਦੇ ਆ। ਤੇ ਸਵੇਰੇ ਬ੍ਰੇਕਫਾਸਟ ਤੋਂ ਬਾਅਦ ਕਰਨਾ। ਰਾਤ ਨੂੰ, ਰਾਤ ਵਾਲੇ ਬ੍ਰਸ਼ ਨੂੰ ਅਸੀਂ ਕਹਿੰਦੇ ਜੀ 90% ਆ। 90% ਇਸ ਕਰਕੇ ਆ, ਸੌਰੀ, ਜਦੋਂ ਰਾਤ ਨੂੰ ਅਸੀਂ ਬ੍ਰਸ਼ ਕੀਤਾ, 8-10 ਘੰਟੇ ਸਾਡਾ ਮੂੰਹ ਬਿਲਕੁਲ ਸਾਫ਼ ਰਹਿੰਦਾ। ਸਵੇਰੇ ਅਸੀਂ ਬ੍ਰਸ਼ ਕਰਦੇ ਹਾਂ, ਨਾਲ ਦੀ ਨਾਲ ਹੀ ਅਸੀਂ ਬ੍ਰੇਕਫਾਸਟ ਕਰ ਲੈਂਦੇ ਹਾਂ ਤੇ ਨਾਲ ਦੀ ਨਾਲ ਹੀ ਜੰਮਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਬਹੁਤ ਬ੍ਰਸ਼ ਦੋ ਵਾਰੀ ਕਰਨਾ ਬਹੁਤ ਜ਼ਰੂਰੀ ਆ। ਇੱਕ ਤੁਹਾਨੂੰ ਖਾਣ ਪੀਣ ਦਾ ਦੱਸਿਆ, ਸੌਫਟ ਸਟਿੱਕੀ ਚੀਜ਼ਾਂ ਨਹੀਂ ਖਾਣੀਆਂ, ਰਫ ਚੀਜ਼ਾਂ, ਸੈਲਡ ਤੇ ਆਪਣਾ ਫਰੂਟ ਵਗੈਰਾ ਖਾਓ। ਔਰ ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਇੱਕ ਚੀਜ਼ ਹੋਰ ਆ ਵੀ 6 ਮਹੀਨਿਆਂ ਬਾਅਦ ਡੈਂਟਲ ਚੈੱਕਅਪ ਜ਼ਰੂਰ ਹੋਣਾ ਚਾਹੀਦਾ। ਜਿੱਦਾਂ ਦੰਦ ਖਾਦਾ ਗਿਆ, ਜੇ ਤੁਸੀਂ ਟਾਈਮ ਸਿਰ ਫਿਲਿੰਗ ਕਰਾ ਲੋਗੇ ਤੇ ਬਹੁਤ ਅੱਛਾ, ਨਹੀਂ ਤੇ ਫਿਰ ਦੰਦ ਜ਼ਿਆਦਾ ਖਾਦਾ ਗਿਆ, ਨਸ ਤੱਕ ਪਹੁੰਚ ਗਿਆ, ਦਰਦ ਸ਼ੁਰੂ ਹੋ ਗਈ, ਫਿਰ ਸਾਨੂੰ ਉਹਦੀ ਰੂਟ ਕਨਾਲ ਕਰਾਉਣੀ ਪੈਂਦੀ ਹੈ।
ਹੂੰ ਹੂੰ
ਰੂਟ ਕਨਾਲ ਕਰਾਵਾਂਗੇ, ਉੱਤੇ ਕੈਪ ਵੀ ਲਗਾਵਾਂਗੇ ਤੇ ਪੇਸ਼ੈਂਟ ਦਾ ਕੰਮ ਜਿਹੜਾ ਉਹ 10 ਗੁਣਾ ਵੱਧ ਜਾਂਦਾ, ਖਰਚਾ ਵੀ ਵੱਧ ਜਾਂਦਾ, ਬਾਰ-ਬਾਰ ਉਹਨੂੰ ਆਉਣਾ ਵੀ ਪਏਗਾ। ਜੇ ਟਾਈਮ ਸਿਰ ਫਿਲਿੰਗ ਹੋਵੇ, ਫਿਰ ਇਹ ਚੀਜ਼ ਦੀ ਲੋੜ ਨਹੀਂ।
ਹੂੰ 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 ਸਰ, ਤੁਸੀਂ ਇੱਕ ਬੜੀ ਇੰਪੋਰਟੈਂਟ ਗੱਲ ਕਹੀ ਕਿ ਸਵੇਰ ਦਾ ਜਿਹੜਾ ਬ੍ਰਸ਼ ਆ ਉਹ ਸਾਨੂੰ ਬ੍ਰੇਕਫਾਸਟ ਤੋਂ ਬਾਅਦ ਕਰਨਾ ਚਾਹੀਦਾ। ਈਵਨ ਮੈਨੂੰ ਇਹ ਪਹਿਲੀ ਵਾਰੀ ਪਤਾ ਲੱਗਿਆ। ਅਕਸਰ ਆਪਣਾ ਇਹ ਇੱਕ ਮਾਈਂਡ ਸੈਟ ਆ ਕਿ ਜਦੋਂ ਅਸੀਂ ਮਾਰਨਿੰਗ 'ਚ ਉੱਠੇ ਤਾਂ ਅਸੀਂ ਫਰੈਸ਼ ਹੀ ਬ੍ਰਸ਼ ਕਰਕੇ ਹੋਵਾਂਗੇ, ਹਨਾ? ਇਹ ਜਿਹੜੀ ਇੱਕ ਹੈਬਿਟ ਬਣੀ ਹੋਈ ਆ ਤੇ ਮੈਨੂੰ ਲੱਗਦਾ ਸਾਰੀ ਦੁਨੀਆ ਇਸੇ ਹੈਬਿਟ ਨਾਲ ਹੀ ਚੱਲ ਰਹੀ ਆ, ਪਰ ਆਫਟਰ ਦੀ ਬ੍ਰੇਕਫਾਸਟ ਕਰਨਾ ਇਹ ਇੱਕ ਮੇਜਰ ਗੱਲ ਆ ਜਿਹੜੀ ਸਾਨੂੰ ਪਤਾ ਹੀ ਨਹੀਂ ਹੈਗੀ।
ਜੇ ਅਸੀਂ ਰਾਤ ਨੂੰ ਬ੍ਰਸ਼ ਕਰਕੇ ਸੁੱਤੇ ਆ ਨਾ ਜੀ, ਜਿਹੜਾ ਸਲਾਈਵਾ ਨਾ, ਥੁੱਕ ਸਾਡਾ, ਇਹ ਤੇ ਸਾਡੇ 24 ਘੰਟੇ ਚੱਲਣਾ। ਥੁੱਕ ਤੋਂ ਬਿਨਾਂ ਤੇ ਸਾਡੀ ਲਾਈਫ ਹੀ ਹੈ ਨਹੀਂ। ਜੇ ਥੁੱਕ ਨਹੀਂ ਹੋਊਗਾ ਤੇ ਮੂੰਹ ਡਰਾਈ ਹੋਊਗਾ, ਤੁਸੀਂ ਸੋ ਵੀ ਨਹੀਂ ਸਕਦੇ ਆਰਾਮ ਨਾਲ। ਜੇ ਸਲਾਈਵਾ ਤੇ 24 ਘੰਟੇ ਚੱਲਣਾ, ਸਲਾਈਵਾ ਨੂੰ ਸਾਫ਼ ਕਰਨ ਵਾਸਤੇ ਦੰਦਾਂ ਨੂੰ ਬ੍ਰਸ਼ ਕਰਨ ਦੀ ਲੋੜ ਨਹੀਂਗੀ। ਜੇ ਤੁਸੀਂ ਰਾਤ ਨੂੰ ਬ੍ਰਸ਼ ਕਰਕੇ ਸੁੱਤੇ ਹੋ, ਸਵੇਰੇ ਆਰਾਮ ਨਾਲ ਬੇਸ਼ੱਕ ਜੇ ਤੁਸੀਂ ਉਦਾਂ ਚੂਲੀ ਕਰਨੀ ਕਰ ਲਓ, ਬ੍ਰਸ਼ ਕਰਨ ਦੀ ਲੋੜ ਨਹੀਂ। ਬ੍ਰਸ਼ ਤੁਹਾਨੂੰ ਬ੍ਰੇਕਫਾਸਟ ਤੋਂ ਬਾਅਦ ਹੀ ਕਰਨਾ ਚਾਹੀਦਾ।
ਬਾਅਦ ਕਰਨਾ ਚਾਹੀਦਾ। ਅੱਛਾ, ਉਦਾਂ ਵੀ ਕਿਹਾ ਜਾਂਦਾ ਹੈ ਕਿ ਸੁੱਚੇ ਮੂੰਹ ਜੇ ਪਾਣੀ ਪੀ ਲਓ ਜਾਂ ਕੁਝ ਪੀ ਲਓ, ਉਹ ਵੀ ਸਾਡੇ ਲਈ ਚੰਗਾ ਹੈ, ਸਾਡੇ ਸਰੀਰ ਲਈ, ਹੈ ਨਾ?
ਬਿਲਕੁਲ ਚੰਗਾ, ਬਿਲਕੁਲ ਚੰਗਾ।
ਜੀ। ਅੱਛਾ ਸਰ, ਇੱਕ ਗੱਲ ਹੋਰ ਦੱਸੋ, ਜਦੋਂ ਬੱਚਿਆਂ ਦੇ ਦੰਦ ਟੁੱਟਦੇ ਨੇ ਤੇ ਘਰਾਂ ਦੇ ਵਿੱਚ ਜਿੱਦਾਂ ਮੇਰੇ ਵੀ ਘਰ ਦੇ ਮੈਨੂੰ ਸਿਖਾਉਂਦੇ ਹੁੰਦੇ ਸੀ ਤੇ ਅਸੀਂ ਹੁਣ ਆਪਣੇ ਅੱਗੇ ਪੀੜ੍ਹੀ 'ਚ ਵੀ ਬੱਚਿਆਂ ਨੂੰ ਇਹੀ ਕਹੀ ਜਾਂਦੇ ਆ ਕਿ ਜਦੋਂ ਤੁਹਾਡਾ ਦੰਦ ਟੁੱਟ ਗਿਆ ਤਾਂ ਹੁਣ ਤੁਹਾਡਾ ਨਵਾਂ ਦੰਦ ਆਊਗਾ, ਦੰਦ ਚਿੜੀ ਲੈ ਗਈ, ਤੇ ਜਿਸ ਜਗ੍ਹਾ ਤੇ ਹੁਣ ਦੰਦ ਨਵਾਂ ਆਉਣਾ ਉੱਥੇ ਜੀਭ ਨਹੀਂ ਲਗਾਉਣੀ। ਅਸਲ ਦੇ ਵਿੱਚ ਕੀ ਕਨਸੈਪਟ ਆ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਐਵੇਂ ਬੱਚਿਆਂ ਨੂੰ ਡਾਂਟਦੇ ਰਹਿੰਦੇ ਆ। ਇਦਾਂ ਜਿੱਥੇ ਦੰਦ ਨੇ ਆਣਾ, ਉੱਥੇ ਹੀ ਆਣਾ। ਜਿਹੜੇ ਦੰਦ ਦੁੱਧ ਵਾਲੇ ਦੰਦ ਆ, ਦੁੱਧ ਵਾਲੇ ਦੰਦ ਹੁੰਦੇ 20।
ਅੱਛਾ ਜੀ।
ਤੇ ਜਿਹੜੇ ਪੱਕੇ ਦੰਦ ਹੁੰਦੇ 32। ਜਿਹੜੇ 20 ਦੰਦ ਦੁੱਧ ਵਾਲੇ ਆ, ਉਹਨਾਂ ਦੀ ਜਗ੍ਹਾ ਤੇ ਨਿਕਲ ਕੇ ਪੱਕੇ ਦੰਦ 20 ਆਣੇ ਆ। ਤੇ ਜਿਹੜੀਆਂ ਵੱਡੀਆਂ ਦਾੜਾਂ ਪੱਕੀਆਂ ਹੁੰਦੀਆਂ, ਉਹ ਦੁੱਧ ਵਾਲੇ ਦੰਦਾਂ ਤੋਂ ਪਿੱਛੇ ਆਣੀਆਂ। 12 ਉਹ ਹੁੰਦੀਆਂ, ਉਹ 12, ਉਹ 20 ਹੁੰਦੇ ਆ ਦੁੱਧ ਵਾਲੇ ਤੇ ਪੱਕੇ ਦੰਦ ਹੁੰਦੇ ਆ 32। ਇਸ ਤਰ੍ਹਾਂ ਕੁਝ ਨਹੀਂ ਹੁੰਦਾ ਵੀ ਜ਼ਬਾਨ ਲਾਣਾ ਜਾਂ ਹੱਥ ਲਾਣਾ, ਕੁਝ ਨਹੀਂ ਹੁੰਦਾ।
ਅੱਛਾ, ਤੁਸੀਂ ਕਿਹਾ ਕਿ 32 ਦੰਦ ਹੁੰਦੇ ਨੇ, ਕਈਆਂ ਦੇ 27 28 ਵੀ ਹੁੰਦੇ ਨੇ, ਤੇ ਇਹ ਵੀ ਇੱਕ ਕਹਾਵਤ ਜੁੜੀ ਆ ਕਿ 32 ਦੰਦ ਵਾਲਾ ਜੇਕਰ ਕੁਝ ਵੀ ਕਹਿ ਦੇਵੇ, ਉਹ ਸੱਚਾ ਹੋ ਜਾਂਦਾ। ਇਹ ਵੈਸੇ ਹੀ ਗੱਲ ਬਣੀ ਹੋਈ ਹੈ?
ਇਹ ਵੈਸੇ ਹੀ ਬਣੀ ਆ ਜੀ। ਦੇਖੋ, ਇਸ ਤਰ੍ਹਾਂ ਹੈਗਾ, ਜਦੋਂ ਇਨਸਾਨ ਬਣਿਆ ਉਦੋਂ ਜਬਾੜੇ ਬੜੇ ਵੱਡੇ ਵੱਡੇ ਸੀ। ਪਹਿਲਾਂ 40 ਦੰਦਾਂ ਤੋਂ ਸ਼ੁਰੂ ਹੋਇਆ।
ਅੱਛਾ ਜੀ।
40 ਦੰਦ ਇਸ ਤਰ੍ਹਾਂ ਸੀਗਾ ਵੀ ਜਿਹੜੀਆਂ ਵੱਡੀਆਂ ਦਾੜਾਂ 5 5 5 ਚਾਰੇ ਪਾਸੇ, ਉੱਪਰ ਪੰਜ, ਇੱਧਰ ਸੱਜੇ ਖੱਬੇ ਪੰਜ, ਉੱਪਰ ਪੰਜ, ਥੱਲੇ। ਹੌਲੀ ਹੌਲੀ ਐਵੋਲੂਸ਼ਨ ਦੇ ਵਿੱਚ ਸਾਨੂੰ ਬਹੁਤੇ ਵੱਡੇ ਜਬਾੜੇ ਦੀ ਲੋੜ ਨਹੀਂ, ਬਹੁਤੇ ਦੰਦਾਂ ਦੀ ਲੋੜ ਨਹੀਂ। ਫਿਰ 36 ਦੰਦ ਰਹਿ ਗਏ, ਫਿਰ ਹੁਣ 32 ਰਹਿ ਗਏ। ਜਿਹੜੀਆਂ ਅਕਲ ਦਾੜਾਂ ਹੈਗੀਆਂ ਉਹ 28 ਤੋਂ ਬਾਅਦ ਸ਼ੁਰੂ ਹੁੰਦੀਆਂ, 28, 29, 30, 31, 32। ਜ਼ਰੂਰੀ ਨਹੀਂ ਕਿ ਅਕਲ ਦਾੜਾਂ ਸਭ ਨੂੰ ਆਣ। ਇੱਕ ਦਾੜ ਵੀ ਆ ਸਕਦੀ ਹੈ ਅਕਲ ਦਾੜ, 29 ਦੰਦ ਵੀ ਹੋ ਸਕਦੇ ਆ, ਦੋ ਆ ਗਈਆਂ 30 ਹੋ ਸਕਦੇ ਆ, ਤਿੰਨ ਆ ਗਈਆਂ 31 ਹੋ ਸਕਦੇ ਆ, ਚਾਰ ਆ ਗਈਆਂ 32 ਹੋ ਸਕਦੇ ਆ। ਹੁਣ ਹੌਲੀ ਹੌਲੀ ਜਿਹੜੀਆਂ ਅਕਲ ਦਾੜਾਂ ਹੈਗੀਆਂ ਉਹ ਐਲੀਮੀਨੇਟ ਹੋ ਰਹੀਆਂ। ਬਹੁਤ ਸਾਰੇ ਬੱਚਿਆਂ ਦੇ ਨਹੀਂ ਆਉਂਦੀਆਂ। ਅਸੀਂ ਕਹਿੰਦੇ ਸਗੋਂ ਨਹੀਂ ਆਈ ਚੰਗਾ ਹੋਇਆ, ਕਿਉਂਕਿ ਜਿਹੜੀਆਂ ਅਕਲ ਦਾੜਾਂ ਆ, ਸਾਡੇ ਜਬਾੜੇ ਸਾਈਜ਼ ਛੋਟੇ ਹੋ ਗਏ ਆ। ਅਕਲ ਦਾੜਾਂ ਜ਼ਿਆਦਾਤਰ ਲੋਕਾਂ ਨੂੰ ਤੰਗ ਕਰਦੀਆਂ ਤੇ ਉਹ ਸਾਨੂੰ ਕੱਢਣੀਆਂ ਪੈਂਦੀਆਂ।
ਅੱਛਾ ਜੀ।
ਹਾਂ, ਅਕਲ ਦਾੜਾਂ ਬਹੁਤ ਸਾਰੇ ਲੋਕਾਂ ਦੀ ਕੱਢਣੀਆਂ ਪੈਂਦੀਆਂ।
ਕੱਢਣੀਆਂ ਪੈਂਦੀਆਂ ਤੇ ਬਹੁਤ ਸਾਰੇ ਲੋਕਾਂ ਨੂੰ ਆ ਵੀ ਨਹੀਂ ਰਹੀਆਂ, ਹਨਾ?
ਬਹੁਤ ਸਾਰੇ ਲੋਕਾਂ ਨੂੰ ਨਹੀਂ ਆ ਰਹੀਆਂ।
ਹਾਂ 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 ਜੀ।
ਹੌਲੀ ਹੌਲੀ ਐਲੀਮੀਨੇਟ ਹੋ ਜਾਣਗੀਆਂ।
ਜੀ। ਅੱਛਾ, ਤੁਸੀਂ ਦੱਸ ਰਹੇ ਸੀ ਜਿਵੇਂ ਇੱਕ ਸਮੱਸਿਆ ਹੋਰ ਆਉਂਦੀ ਹੈ ਅੱਜਕੱਲ ਲੋਕਾਂ ਨੂੰ ਕਿ ਗਮਸ ਦੇ ਵਿੱਚ ਬਲੀਡਿੰਗ ਆ। ਇਹ ਸਮੱਸਿਆ ਦੇ ਬਾਰੇ ਜਾਣਕਾਰੀ ਦਿਓ ਤੇ ਇਹ ਦੱਸੋ ਕਿ ਕੀ ਇਹ ਸਮੱਸਿਆ ਸਾਡੇ ਸਰੀਰ ਦੇ ਉੱਤੇ ਵੀ ਕੋਈ ਇਫੈਕਟ ਪਾਉਂਦੀ ਹੈ?
ਇਹ ਗਮਸ ਦੀ ਪ੍ਰੋਬਲਮ ਦੇਖੋ ਇਸ ਤਰ੍ਹਾਂ, ਮੈਨੂੰ ਗ੍ਰੈਜੂਏਸ਼ਨ ਕੀਤਿਆਂ ਨੂੰ 50 ਸਾਲ ਹੋ ਗਏ। ਤੇ ਸਾਡੇ ਟਾਈਮ ਦੇ ਉੱਤੇ ਇਹਦੇ ਬਾਰੇ ਬਹੁਤੀ ਸਟੱਡੀ ਨਹੀਂ ਸੀ ਹੋਈ, ਦੰਦ ਖਰਾਬ ਆ ਜਾਂ ਮਸੂੜੇ ਖਰਾਬ ਆ। ਪਿਛਲੇ 20-25 ਸਾਲਾਂ ਦੇ ਇਹਦੇ ਬਾਰੇ ਬੜੀ ਸਟੱਡੀ ਹੋ ਰਹੀ ਹੈ। ਡੈਂਟਲ ਵਾਲਿਆਂ ਨੇ ਵੀ ਕੀਤੀ ਹੈ, ਮੈਡੀਕਲ ਵਾਲਿਆਂ ਨੇ ਬੜੀ ਕੀਤੀ ਆ।
ਜੇ ਤੁਹਾਡੇ ਮਸੂੜੇ ਖਰਾਬ ਆ ਨਾ, ਤੇ ਫਿਰ ਤੁਹਾਡੇ ਮਸੂੜੇ ਖਰਾਬ ਦਾ ਮਤਲਬ ਇਨਫੈਕਟਡ ਆ, ਬਲੀਡਿੰਗ ਹੁੰਦੀ ਆ, ਉਹਨਾਂ 'ਚ ਪਸ ਹੁੰਦੀ ਹੈ। ਜੇ ਅਸੀਂ ਹੱਥ ਨਾਲ ਦਬਾ ਕੇ ਦੇਖਦੇ ਆ ਨਾ, ਤੇ ਉਹ 'ਚੋਂ ਹਰ ਜਗ੍ਹਾ ਤੋਂ ਮਸੂੜੇ 'ਚ ਪਸ ਨਿਕਲੇਗੀ ਤੇ ਪੇਸ਼ੈਂਟ ਨੂੰ ਕਈ ਵਾਰੀ ਪਤਾ ਵੀ ਨਹੀਂ, ਉਹਦੇ ਮੂੰਹ 'ਚੋਂ ਸਮੈਲ ਆਏਗੀ। ਨੈਚੁਰਲੀ ਜੇ ਪਸ ਹੈਗੀ ਤੇ ਸਮੈਲ ਵੀ ਆਏਗੀ। ਜੇ ਮਸੂੜੇ ਦੇ ਵਿੱਚ ਪਸ ਆ ਰਹੀ ਹੈ, ਇਹਦਾ ਮਤਲਬ ਇਨਫੈਕਟਡ ਆ। ਸਾਰਾ ਦਿਨ 24 ਘੰਟੇ ਸਲਾਈਵੇ ਦੇ ਨਾਲ ਅਸੀਂ ਉਹਨੂੰ ਅੰਦਰ ਲਿਜਾ ਰਹੇ ਹਾਂ। ਜਿਹੜੀ ਇਨਫੈਕਸ਼ਨ ਆ, ਬੈਕਟੀਰੀਆ ਜਿਹੜੇ ਆ, 24 ਘੰਟੇ ਤੁਹਾਡੇ ਅੰਦਰ ਜਾ ਰਹੇ ਆ, ਅੰਦਰ ਜਾ ਰਹੇ, ਤੁਹਾਡੇ ਬਲੱਡ 'ਚ ਸਰਕੂਲੇਟ, ਤੁਹਾਡੇ ਸਾਰੇ ਆਰਗਨਸ ਵਿੱਚ ਜਾ ਰਹੇ ਆ। ਤੁਹਾਡੀ ਸਾਰੀ ਬਾਡੀ ਦੇ ਸਾਰੇ ਆਰਗਨਸ ਇਫੈਕਟ ਹੋ ਰਹੇ ਆ, ਲਿਵਰ ਇਫੈਕਟ ਹੋ ਰਿਹਾ, ਕਿਡਨੀ ਇਫੈਕਟ ਹੋ ਰਿਹਾ, ਸਾਰੇ ਆਰਗਨਸ ਇਫੈਕਟ ਹੋ ਰਹੇ ਆ।
ਕਿਉਂਕਿ ਉਹ ਪਸ ਸਾਡੇ ਅੰਦਰ ਜਾ ਰਹੀ ਹੈ ਇੱਕ ਤਰੀਕੇ
ਕਿਉਂਕਿ ਪਸ ਜਿਹੜੀ ਸਾਡੀ ਅੰਦਰ ਜਾ ਰਹੀ ਹੈ, ਸਾਰਾ ਥਰੂ ਬਲੱਡ ਸਲਾਈਵਾ ਚ ਗਿਆ, ਅੱਗੇ ਅਬਜ਼ੌਰਬ ਹੋਇਆ, ਸਾਰਾ ਜਿਹੜੇ ਸਾਰੇ ਬੈਕਟੀਰੀਆ ਸਾਰੇ ਸਰੀਰ ਚ ਘੁੰਮਦੇ ਪਏ ਆ। ਹੁਣ ਜਿਹੜੀ ਸਟੱਡੀ ਇਹਦੇ ਬਾਰੇ ਹੋ ਰਹੀ ਆ, ਜਿਨ੍ਹਾਂ ਲੋਕਾਂ ਨੂੰ ਗਮਸ ਖਰਾਬ ਆ ਨਾ, ਜਿਹੜਾ ਨਾ mouth is the mirror of the body। ਜਿਨ੍ਹਾਂ ਲੋਕਾਂ ਦੇ ਗਮਸ ਖਰਾਬ ਆ, ਉਹਨਾਂ ਨੂੰ ਹਾਰਟ ਅਟੈਕ ਹੋਣ ਦੇ 70% ਚਾਂਸਸ ਵੱਧ ਜਾਂਦੇ ਆ। ਉਹਦਾ ਰੀਜ਼ਨ ਆ ਨਾ ਵੀ ਜਿਹੜੇ ਬੈਕਟੀਰੀਆ ਹੈਗੇ ਹਾਰਟ 'ਚ ਵੀ ਜਾਣੇ ਆ ਨਾ, ਹਾਰਟ ਅਟੈਕ ਹੋਣ ਦੇ ਜਿਹੜੇ ਚਾਂਸਸ ਹੈਗੇ ਆ ਬਹੁਤ ਵੱਧ ਜਾਂਦੇ ਆ। ਇਸ ਕਰਕੇ ਅਸੀਂ ਇਹ ਹੁਣ ਸਮਝਾਣੇ ਆ ਵੀ ਆਪਣੀ ਜਿਹੜੀ, ਇਸ ਕਰਕੇ ਨਾ 6 ਮਹੀਨੇ ਬਾਅਦ ਤੁਸੀਂ ਜਾਓਗੇ ਡਾਕਟਰ ਕੋਲ, ਜੇ ਫਿਲਿੰਗ ਹੋਣ ਵਾਲੀ ਫਿਲਿੰਗ ਕਰੇਗਾ, ਕਲੀਨਿੰਗ ਹੋਣ ਵਾਲੀ ਕਲੀਨਿੰਗ ਕਰੇਗਾ। ਵੈਸੇ ਵੀ ਸਾਲ 'ਚ ਇੱਕ ਵਾਰੀ ਹਰ ਬੰਦੇ ਨੂੰ ਸਕੇਲਿੰਗ ਕਰਾਉਣੀ ਚਾਹੀਦੀ ਆ, ਉਹਨਾਂ ਗਮਸ ਹੈਲਦੀ ਰਹਿੰਦੇ ਆ, ਆਪੇ ਸਭ ਠੀਕ ਰਹੇਗਾ।
ਜੀ, ਸਕੇਲਿੰਗ ਬਾਰੇ ਮੈਂ ਜਾਣਕਾਰੀ ਲੈਣਾ ਚਾਹੁੰਦੀ ਸੀ, ਕਿਉਂਕਿ ਜੇਕਰ ਅਸੀਂ ਆਪਣੇ ਮੁਲਕ ਦੀ ਗੱਲ ਕਰ ਲਈਏ ਤੇ ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਹੈ ਹੀ ਨਹੀਂ ਕਿ ਸਕੇਲਿੰਗ 'ਚ ਹੁੰਦਾ ਕੀ ਆ।
ਸਕੇਲਿੰਗ ਦਾ ਮਤਲਬ ਕਲੀਨਿੰਗ। ਜਿੱਦਾਂ ਡਿਪੋਜ਼ਿਟਸ ਹੈਗੇ ਆ, ਕਰੇੜਾ ਵਗੈਰਾ ਜੰਮੇ, ਉਹਨੂੰ ਸਾਫ਼ ਕਰਨਾ। ਦੇਖੋ, ਹੁਣ ਟਾਈਮ ਦੇ ਨਾਲ ਬਹੁਤ ਫਰਕ ਪੈ ਰਿਹਾ। ਸਾਡੇ ਕੋਲ ਰੈਗੂਲਰਲੀ ਬਹੁਤ ਸਾਰੇ ਪੇਸ਼ੈਂਟ ਆਉਂਦੇ ਆ। ਪਹਿਲਾਂ ਤੇ ਲੋਕੀ ਕਹਿੰਦੇ ਸਕੇਲਿੰਗ ਕਰਾਵਾਂਗੇ ਜੀ, ਦੰਦ ਹਿੱਲਣ ਲੱਗ ਜਾਣਗੇ, ਇਹਦਾ ਨੁਕਸਾਨ ਕੀ ਆ?
ਇਹ ਵੀ ਕਹਿੰਦੇ ਨੇ ਕਿ ਵਿਰਲ ਪੈ ਜਾਂਦੀ ਦੰਦਾਂ ਵਿੱਚ।
ਵਿਰਲ ਪੈ ਜਾਂਦੀ ਹੈ। ਸਕੇਲਿੰਗ ਸਾਲ ਦੇ ਵਿੱਚ ਇੱਕ ਵਾਰੀ ਕਰਾਓ ਤਾਂ ਫਾਇਦਾ ਹੀ ਫਾਇਦਾ। ਜੇ ਸਕੇਲਿੰਗ ਤੇ ਕਰੇੜਾ ਨਹੀਂ ਹੈਗਾ ਤੇ ਗਮਸ ਹੈਲਦੀ ਹੋਣਗੇ, ਗਮਸ ਹੈਲਦੀ ਹੋਣਗੇ ਤੇ ਦੰਦ ਹੈਲਦੀ ਹੋਣਗੇ। ਇਹ ਜਿਹੜੀ ਸਕੇਲਿੰਗ ਸਾਲ 'ਚ ਇੱਕ ਵਾਰੀ ਕਰਾਣੀ ਬਹੁਤ ਜ਼ਰੂਰੀ ਹੈ। ਕਰੇੜਾ ਵਗੈਰਾ ਹੀ ਸਾਫ਼ ਕਰਨਾ, ਹੋਰ ਕੁਝ ਨਹੀਂਗਾ। ਜਿਹੜੀ ਕਹਿੰਦੇ ਵਿਰਲ ਪੈ ਜਾਂਦੀ ਆ, ਵਿਰਲ ਜੇ ਬੰਦੇ ਨੇ ਕਦੀ ਸਫਾਈ ਕਰਾਈ ਨਹੀਂ, 10 15 ਸਾਲ, 20 ਸਾਲ ਕਰਾਈ ਨਹੀਂ, ਕਰੇੜਾ ਇੰਨਾ ਸਾਰਾ ਜੰਮਿਆ ਹੋਇਆ, ਉਹ ਦੰਦਾਂ ਦੇ ਵਿੱਚ ਅੰਦਰ ਵੜ ਜਾਂਦਾ। ਜੇ ਅਸੀਂ ਦੰਦਾਂ ਦੇ ਅੰਦਰੋਂ ਕੱਢਾਂਗੇ ਤੇ ਥੋੜੇ ਥੋੜੇ ਦੰਦ ਵਿਰਲੇ ਲੱਗਣਗੇ ਥੋੜੀ ਦੇਰ ਵਾਸਤੇ, ਸਫਾਈ ਹੋ ਜਾਂਦੀ ਹੈ, ਬਿਲਕੁਲ ਬਿਲਕੁਲ।
ਕਿਉਂਕਿ ਸਫਾਈ ਹੋ ਜਾਂਦੀ ਨਾ।
ਜਿੱਦਾਂ ਹਰ ਚੀਜ਼ ਦੀ ਸਫਾਈ ਹੁੰਦੀ ਹੈ, ਕਮਰੇ 'ਚ ਗੰਦ ਪਿਆ ਸਾਫ਼ ਕਰਾਂਗੇ ਠੀਕ ਲੱਗਣਾ, ਉਸ ਤਰ੍ਹਾਂ ਹੀ ਦੰਦਾਂ ਨੂੰ ਸਾਫ਼ ਕਰਾਂਗੇ, ਥੋੜੀ ਫੀਲਿੰਗ ਹੋਏਗੀ, ਥੋੜੇ ਦਿਨਾਂ ਬਾਅਦ ਠੀਕ ਹੋ ਜਾਏਗਾ।
ਬਹੁਤ ਸਾਰੇ ਬੱਚਿਆਂ ਦੇ ਵਿੱਚ ਦੇਖਿਆ ਜਾਂਦਾ ਕਿ ਜਦੋਂ ਦੰਦ ਆਉਂਦੇ ਨੇ ਤੇ ਦੰਦ ਦੇ ਉੱਤੇ ਦੰਦ ਚੜ ਜਾਂਦਾ ਆ। ਕਈਆਂ ਦੇ ਜ਼ਿਆਦਾ ਹੁੰਦਾ, ਕਈਆਂ ਦੇ ਇੱਕ ਦੋ ਹੁੰਦਾ। ਇਹ ਪ੍ਰੋਬਲਮ ਕਿਉਂ ਹੁੰਦੀ, ਡਾਕਟਰ ਸਾਹਿਬ?
ਦੇਖੋ, ਇਸ ਤਰ੍ਹਾਂ ਹੈਗਾ, ਜਦੋਂ ਦੰਦ ਜਿਹੜੇ ਪਰਮਾਨੈਂਟ ਦੰਦ ਆ ਨਾ ਜੀ, ਦੁੱਧ ਵਾਲੇ ਦੰਦ ਹੀ ਰੂਟ ਦੇ ਨੀਚੇ ਡਿਵੈਲਪ ਹੁੰਦੇ ਆ। ਜੇ ਸਭ ਤੋਂ ਪਹਿਲਾਂ ਤੇ ਜਬਾੜੇ ਨੇ ਵਧਣਾ। ਜਿਹੜੇ ਦੁੱਧ ਵਾਲੇ ਦੰਦ ਉਹਨਾਂ 'ਚ ਸਪੇਸ ਆਂਦਾ, ਫਿਰ ਥੱਲਿਓਂ ਪਰਮਾਨੈਂਟ ਦੰਦ ਆਉਂਦਾ, ਕਿਉਂਕਿ ਜਿਹੜੇ ਪਰਮਾਨੈਂਟ ਦੰਦ ਉਹ ਚੌੜੇ ਹੁੰਦੇ ਆ, ਜਿਹੜੇ ਦੁੱਧ ਵਾਲੇ ਦੰਦ ਉਹਨਾਂ 'ਚ ਚੌੜਾਈ ਘੱਟ ਹੁੰਦੀ ਆ।
ਜੇ ਬਾਈ ਚਾਂਸ ਜਬਾੜਾ ਨਹੀਂ ਵਧਿਆ, ਪਰਮਾਨੈਂਟ ਦੰਦ ਆਣੇ ਸ਼ੁਰੂ ਹੋ ਗਏ, ਉਹ ਉਹਨਾਂ ਨੇ ਆਣਾ ਤਾਂ ਉਹਨੇ ਆਪਣੇ ਆਣਾ ਸ਼ੁਰੂ ਹੋ ਗਿਆ, ਉਹ ਦੰਦ ਦੇ ਥੱਲੇ ਉਹਨੇ ਰੂਟ ਰਿਜ਼ੋਰਬ ਨਹੀਂ ਕੀਤੀ, ਜਾਂ ਅੱਗੇ ਆ ਜਾਏ ਜਾਂ ਪਿੱਛੇ ਆ ਜਾਏਗਾ। ਫਿਰ ਸਾਨੂੰ ਦੁੱਧ ਵਾਲਾ ਦੰਦ ਕੱਢਣਾ ਪੈਂਦਾ।
ਇਹ ਕਿੰਨਾ ਕੁ ਲੰਮਾ ਪ੍ਰੋਸੈਸ ਹੁੰਦਾ ਤੇ ਕੀ ਦਰਦਨਾਕ ਹੁੰਦਾ ਇਹ?
ਨਹੀਂ ਜੀ, ਕੋਈ ਇਦਾਂ ਨਹੀਂ। ਜੇ ਇਹਦੇ ਦੰਦ ਹਿੱਲ ਰਿਹਾ ਦੁੱਧ ਵਾਲਾ ਤੇ ਸਪਰੇਅ ਨਾਲ ਕੱਢ ਦਈਦਾ, ਜੇ ਸਖਤ ਹੈਗਾ ਤੇ ਇੰਜੈਕਸ਼ਨ ਥੋੜਾ ਲਾ ਲਈਦਾ। ਕੋਈ ਕੋਈ ਔਖਾ ਕੰਮ ਨਹੀਂਗਾ।
ਦੰਦ ਸਾਡੀ ਜ਼ਿੰਦਗੀ ਦੇ ਵਿੱਚ ਲੰਮਾ ਹਿੱਸਾ ਸਾਡਾ ਬਣੇ ਰਹਿਣ, ਲੰਮੀ ਉਮਰ ਤੱਕ ਅਸੀਂ ਦੰਦਾਂ, ਆਪਣੇ ਅਸਲੀ ਦੰਦਾਂ ਦਾ ਜਿਹੜਾ ਸਵਾਦ ਆ ਉਹੀ ਚੱਖਦੇ ਰਹੀਏ, ਇਹਦੇ ਲਈ ਡਾਕਟਰ ਸਾਹਿਬ ਕੀ ਰეკਮੈਂਡ ਕਰਦੇ ਹੋ, ਕੀ ਹੋਣਾ ਚਾਹੀਦਾ?
ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਜੇ ਦੰਦ, ਇੱਕ ਤੇ ਤੁਹਾਨੂੰ ਦੱਸਿਆ ਬ੍ਰਸ਼ ਕਰਨਾ ਬਹੁਤ ਜ਼ਰੂਰੀ। ਜੇ ਬ੍ਰਸ਼ ਕਰਾਂਗੇ, ਕਰੇੜਾ ਨਹੀਂ ਜੰਮੇਗਾ, ਦੰਦ ਖਾਦੇ ਨਹੀਂ ਜਾਣਗੇ। ਦੂਸਰਾ ਹੈਬਿਟਸ ਜਿਹੜੀਆਂ ਇਸ ਤਰ੍ਹਾਂ ਵੀ ਖਾਣਾ ਜਿਹੜਾ ਇਹ ਬਾਰ-ਬਾਰ ਸਾਰਾ ਦਿਨ ਨਹੀਂ ਖਾਂਦੇ ਰਹਿਣਾ। ਬ੍ਰੇਕਫਾਸਟ ਕੀਤਾ, ਲੰਚ ਕੀਤਾ, ਡਿਨਰ ਕੀਤਾ। ਜਿਹੜੀਆਂ ਮਲਟੀਪਲ ਸਨੈਕਿੰਗ ਕਹਿੰਦੇ ਨਾ, ਬਾਰ-ਬਾਰ ਖਾਈ, ਸਾਰਾ ਦਿਨ ਖਾਈ, ਬ੍ਰੇਕਫਾਸਟ ਕੀਤਾ, ਘੰਟੇ ਬਾਅਦ ਕੁਝ ਖਾ ਲਿਆ, ਘੰਟੇ ਬਾਅਦ ਕੁਝ ਖਾ ਲਿਆ, ਲੰਚ ਕੀਤਾ, ਥੋੜੀ ਦੇਰ ਬਾਅਦ ਕੁਝ ਖਾ ਲਿਆ। ਮਲਟੀਪਲ ਸਨੈਕਿੰਗ ਨਹੀਂ ਕਰਨੀ। ਬਾਹਰ ਬ੍ਰੇਕਫਾਸਟ, ਲੰਚ, ਡਿਨਰ ਕੇ ਵਿੱਚ ਭੁੱਖ ਲੱਗੀ ਤੇ ਇੱਕ ਅੱਧੀ ਵਾਰੀ ਖਾ ਲਓ, ਇਹ ਨਹੀਂ ਬਾਰ-ਬਾਰ ਖਾਈ ਜਾਓ। ਉਹ ਬਾਰ-ਬਾਰ ਚੁੰਬੜਦਾ ਰਹਿੰਦਾ ਨਾ। ਉਸ ਤੋਂ ਬਾਅਦ ਜਿੱਦਾਂ ਮੈਂ ਦੱਸਿਆ ਤੁਹਾਨੂੰ ਵੀ ਜਿਹੜੇ ਸੌਫਟ ਸਟਿੱਕੀ ਚੀਜ਼ਾਂ ਨਹੀਂ ਖਾਣੀਆਂ ਜਿਹੜੀਆਂ ਦੰਦਾਂ ਨਾਲ ਚੁੰਬੜਦੀਆਂ। ਖਾਣ ਵਾਸਤੇ ਤੁਸੀਂ ਸੈਲਡ ਵਗੈਰਾ ਖਾਣੀ ਆ, ਫਰੂਟ ਖਾਣਾ, ਡਰਾਈ ਫਰੂਟ ਖਾਓ, ਇਹ ਚੀਜ਼ਾਂ।
ਜੀ, ਫਿਲਿੰਗ ਜਿਹੜੀ ਹੁੰਦੀ ਹੈ ਦੰਦਾਂ ਦੇ ਵਿੱਚ, ਇਹ ਕਿੰਨਾ ਕੁ ਲੰਮਾ ਅਰਸਾ ਤੁਹਾਡੇ ਦੰਦ ਬਚਾ ਕੇ ਰੱਖ ਸਕਦੀ ਹੈ ਇੱਕ ਫਿਲਿੰਗ?
ਦੇਖੋ, ਜੇ ਫਿਲਿੰਗ ਟਾਈਮ ਸਿਰ ਕੀਤੀ ਜਾਂਦੀ ਹੈ ਨਾ, ਅਸੀਂ ਕਹਿੰਦੇ ਵੀ ਜੇ ਲੋਕੀ ਕਹਿੰਦੇ ਜੀ ਹਾਲੇ ਸ਼ੁਰੂ ਹੀ ਹੋਇਆ, ਜਿਹੜੀ ਕੈਵਿਟੀ ਜਿੱਦਾਂ ਕੀੜਾ ਲੱਗਦਾ, ਕਾਲਾ ਕਾਲਾ ਨਜ਼ਰ ਆ ਰਿਹਾ ਨਾ, ਉਹਦੀ ਡੈਪਥ ਹੁੰਦੀ ਹੈ ਕੁਛ 1 ਮਿਲੀਮੀਟਰ, 2 ਮਿਲੀਮੀਟਰ। ਜਿੰਨੀ ਜਲਦੀ ਫਿਲਿੰਗ ਕਰਾ ਲਾਂਗੇ, ਜੇ ਤੇ ਫਿਲਿੰਗ ਵਧੀਆ ਤਰੀਕੇ ਨਾਲ ਹੋਈ ਹੈ, ਪੂਰਾ ਦੰਦ ਖਾਦਾ ਹੋਇਆ ਸਾਫ਼ ਕਰਕੇ ਕਰਤੀ ਹੈ, 4-5 ਸਾਲ ਅਸੀਂ ਮਿਨੀਮਮ ਲੈ ਕੇ ਚੱਲਦੇ ਆ। ਮੈਂ ਦੇਖ 20 20 25 25 ਸਾਲ, 30 30 ਸਾਲ ਵੀ ਫਿਲਿੰਗਾਂ ਚੱਲਦੀਆਂ।
ਹੂੰ ਹੂੰ ਹੂੰ
ਇਹ ਨਹੀਂਗਾ ਵੀ ਫਿਲਿੰਗ ਇੱਕ ਵਾਰੀ ਕਰਾ ਲਈ ਤੇ ਬਾਰ-ਬਾਰ ਕਰਾਣੀ ਪੈਣੀ ਹੈ। 4-5 ਸਾਲ ਤੇ ਘੱਟੋ ਘੱਟ ਵਧੀਆ ਫਿਲਿੰਗ ਹੋਵੇ, ਚੰਗੀ ਤਰ੍ਹਾਂ ਉਹਨੂੰ ਕਲੀਨ ਕੀਤਾ ਜਾਵੇ, ਇੰਨੀ ਚੱਲਦੀ ਹੈ। ਬਾਕੀ ਬਹੁਤ ਸਾਲ ਚੱਲੀ ਜਾਂਦੀ ਹੈ।
ਬਹੁਤ ਸਾਲ ਚੱਲਦੀ ਹੈ। ਰੂਟ ਕਨਾਲ ਦਾ ਜਿਹੜਾ ਪ੍ਰੋਸੈਸ ਆ, ਪਹਿਲਾਂ ਹੁੰਦਾ ਸੀ ਕਈ ਸਿਟਿੰਗਸ ਵਿੱਚ ਹੁੰਦਾ ਸੀ, ਹੁਣ ਸੁਣਨ ਦੇ ਵਿੱਚ ਆਇਆ ਕਿ ਇੱਕ ਸਿਟਿੰਗ 'ਚ ਵੀ ਹੋ ਜਾਂਦਾ। ਕੀ ਇਹ ਸੱਚ ਹੈ?
ਬਿਲਕੁਲ ਸੱਚ ਹੈ। ਰੂਟ ਕਨਾਲ ਟ੍ਰੀਟਮੈਂਟ ਦਾ ਮਤਲਬ ਇਹ ਹੈਗਾ, ਰੂਟ ਜਿਹੜੇ ਰੂਟਸ, ਦੰਦਾਂ ਦੀਆਂ ਜਿਹੜੇ ਰੂਟਸ ਆ ਨਾ, ਉਹਦੀਆਂ ਕਨਾਲਸ ਹੁੰਦੀਆਂ ਉਹਦੇ ਵਿੱਚ, ਉਹਦੀ ਟ੍ਰੀਟਮੈਂਟ ਰੂਟ ਕਨਾਲ ਟ੍ਰੀਟਮੈਂਟ। ਦੰਦਾਂ ਦੀ ਰੂਟ ਦੀਆਂ ਕਨਾਲ ਦੀ ਟ੍ਰੀਟਮੈਂਟ, ਜਿਹੜੀਆਂ ਜਿੱਦਾਂ ਬਲੱਡ ਸਪਲਾਈ ਨੀਚੇ ਉੱਪਰ ਆ ਰਹੀ ਹੈ, ਬਣਾਉਣ ਵਾਲਿਆਂ ਨੇ ਬੜੀ ਵਧੀਆ ਚੀਜ਼ ਬਣਾਈ ਹੈ, ਹਰ ਚੀਜ਼ ਬੋਡੀ ਦਾ ਜਿੱਦਾਂ ਪਾਰਟ ਬਣਾਇਆ, ਇਸੇ ਤਰ੍ਹਾਂ ਹੀ ਦੰਦ ਨੂੰ ਵੀ ਸਪਲਾਈ, ਬਲੱਡ ਸਪਲਾਈ ਜਾਂਦੀ ਆ, ਨਰਵ ਜਾਂਦੀ ਆ, ਅੰਦਰ ਬਲੱਡ ਜਾਂਦਾ ਵੀ ਆ, ਵਾਪਸ ਵੀ ਆਉਂਦਾ। ਅਸੀਂ ਉਸ ਚੀਜ਼ ਨੂੰ ਡੈਡ, ਇੱਕ ਕਿਸਮ ਦਾ ਦੰਦ ਡੈਡ ਹੋ ਜਾਂਦਾ। ਪਹਿਲਾਂ ਰੂਟ ਕਨਾਲ ਅਸੀਂ ਕਰਦੇ ਸੀ, 5-7 ਸੀਟਿੰਗ ਕਰਨੀ ਆ, 10 ਸੀਟਿੰਗ ਕਰਨੀ ਆ। ਹੁਣ ਸਿੰਗਲ ਸੀਟਿੰਗ 'ਚ ਵੀ ਹੋ ਜਾਂਦੀ ਹੈ, ਪਰ ਕਰਨ ਵਾਲੇ ਤੇ ਡਿਪੈਂਡ ਕਰਦਾ। ਉਹ ਇੱਕ ਸੀਟਿੰਗ 'ਚ ਕਰਦਾ ਕਿ ਦੋ ਸੀਟਿੰਗ 'ਚ ਕਰਦਾ। ਅਸੀਂ ਇਹ ਦੇਖਿਆ, ਬਾਕੀ ਕਰਨ ਵਾਲੇ ਸਿੰਗਲ 'ਚ ਵੀ ਕਰਦੇ ਆ। ਹੁਣ ਮੇਰੇ ਬੇਟੇ ਦੀ ਸਪੈਸ਼ਲਾਈਜੇਸ਼ਨ ਰੂਟ ਕਨਾਲ ਦੀ ਆ। ਅਸੀਂ ਰਿਜ਼ਲਟਸ ਦੋ ਪਹਿਲੀ ਸਿਟਿੰਗ ਦੇ ਵਿੱਚ ਜਿੱਦਾਂ ਦੰਦ ਇਨਫੈਕਟਡ ਆ, ਉਹਦੀਆਂ ਕਨਾਲ ਸਾਫ਼ ਕਰਕੇ ਉਹ 'ਚ ਮੈਡੀਸਨ ਪਾ ਦਈਦੀ ਆ।
ਉਹਨੂੰ 4-5 ਦਿਨ, 6 ਦਿਨ, ਹਫਤਾ ਵੇਟ ਕਰਕੇ ਫਿਰ ਉਹਨੂੰ ਪਰਮਨੈਂਟ ਕਰਦੇ ਹਾਂ, ਫਿਰ ਉੱਤੇ ਕੈਪ ਲੱਗਦਾ। ਅਸੀਂ ਨਾਰਮਲੀ ਦੋ ਸਿਟਿੰਗ ਕਰਦੇ ਹਾਂ।
ਦੋ ਸਿਟਿੰਗਸ ਵਿੱਚ ਕਰਦੇ ਹੋ।
ਉਹਦੇ ਰਿਜ਼ਲਟ ਸਾਨੂੰ ਅੱਛੇ ਆ ਰਹੇ ਆ।
ਰੂਟ ਕਨਾਲ ਜਿਹੜਾ ਪ੍ਰੋਸੈਸ ਹੈ, ਬਿਲਕੁਲ ਸੇਫ ਪ੍ਰੋਸੈਸ ਮੰਨਦੇ ਹੋ ਤੁਸੀਂ?
ਬਿਲਕੁਲ ਸੇਫ ਪ੍ਰੋਸੈਸ ਹੈ, ਕੋਈ ਇਹਦੇ ਚ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਗੀ। ਤੋਂ ਇੰਜੈਕਸ਼ਨ ਲਗਾ ਕੇ ਕਰਨਾ, ਜੋ ਵੀ ਕਰਨਾ।
ਤੇ ਉਸ ਦੰਦ ਦੇ ਨਾਲ ਅਸੀਂ ਚੀਜ਼ਾਂ ਖਾ ਵੀ ਸਕਦੇ ਹਾਂ, ਹਨਾ?
ਬਿਲਕੁਲ।
ਉਹ ਦੰਦ ਕੰਮ ਆ ਸਕਦਾ।
ਬਿਲਕੁਲ, ਕੰਮ ਪੂਰਾ ਕੰਮ ਆਉਂਦਾ, ਤਦੇ ਫਾਇਦਾ। ਸਭ ਤੋਂ ਵਧੀਆ ਔਰ ਸਭ ਤੋਂ ਸਸਤੀ ਟ੍ਰੀਟਮੈਂਟ ਆ। ਜੇ ਅਸੀਂ ਦੰਦ ਨੂੰ ਪਹਿਲਾਂ ਤਾਂ ਕਹਿੰਦੇ ਦੰਦ ਦੁਖਦਾ, ਦੰਦ ਦੀ ਨਸ ਨੰਗੀ, ਕੱਢ ਦਿਓ। ਹੁਣ ਅੱਜ ਕੱਢ ਕੇ ਫਿਰ ਕਰਨਾ ਕੀ ਆ? ਹੁਣ ਜਿਹੜੇ ਅਸੀਂ ਸਿੰਗਲ ਰਿਮੂਵਲ ਡੈਂਚਰ ਲਗਾਣੇ, ਬਹੁਤ ਸਾਰੇ ਲੋਕ ਤੇ ਪਾਉਂਦੇ ਹੀ ਨਹੀਂ। ਚਲੋ ਹੁਣ ਉਸੇ ਕਰਕੇ ਇੰਪਲਾਂਟ ਆ ਗਿਆ। ਪਹਿਲਾਂ ਤੇ ਦੰਦ ਨੂੰ ਅਸੀਂ ਕੱਢਿਆ, ਫਿਰ ਕੁਝ ਦੇਰ ਵੇਟ ਕੀਤਾ, ਫਿਰ ਇੰਪਲਾਂਟ ਪਾਇਆ, ਫਿਰ ਸਰਜਰੀ ਕੀਤੀ ਨਾ। ਇੰਪਲਾਂਟ ਦੇ ਵਿੱਚ ਵੀ ਦੋ ਸਰਜਰੀਆਂ ਕਰਨੀਆਂ ਪੈਂਦੀਆਂ। ਪਹਿਲਾਂ ਅਸੀਂ ਡਰਿਲ ਕਰਕੇ ਦੰਦ ਨੂੰ ਬੋਨ ਦੇ ਵਿੱਚ ਪਾਵਾਂਗੇ, ਫਿਰ ਉਸ ਤੋਂ ਬਾਅਦ ਜਦੋਂ ਅਸੀਂ ਦੰਦ ਲਗਾਉਣਾ, ਫਿਰ ਉਹਨੂੰ ਖੋਲ ਕੇ ਉਹਦੇ ਵਿੱਚ ਸਕਰੂ ਲਗਾ ਕੇ ਫਿਰ ਉੱਤੇ ਦੰਦ ਲੱਗਣਾ।
ਡਾਕਟਰ ਸਾਹਿਬ, ਜੇ ਮਨੁੱਖੀ ਸਰੀਰ ਦੇ ਵਿੱਚ ਦਰਦ ਤਕਲੀਫ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਾਰ ਸੁਣਨ ਨੂੰ ਮਿਲਦਾ ਹੈ ਕਿ ਇੱਕ ਕੰਨ ਦਾ ਦਰਦ ਤੇ ਇੱਕ ਦੰਦ ਦਾ ਦਰਦ, ਇਹ ਇਨਸਾਨ ਨੂੰ ਕਹਿੰਦੇ ਛੱਟੀ ਦਾ ਦੁੱਧ ਯਾਦ ਕਰਾ ਦਿੰਦੇ ਨੇ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ।
ਇਹ ਇੰਨਾ ਭਿਅੰਕਰ ਦਰਦ ਕਿਉਂ ਹੁੰਦਾ ਦੰਦ ਦਾ?
ਉਹ ਇਸ ਤਰ੍ਹਾਂ ਹੁੰਦਾ ਜੀ, ਜਿਹੜੀ ਜਿੱਦਾਂ ਦੰਦ ਦੇ ਅੰਦਰ ਨਰਵ ਹੁੰਦੀ ਹੈ ਨਾ, ਜਦੋਂ ਇਨਫੈਕਸ਼ਨ ਹੋ ਗਈ ਜਾਂ ਦੰਦ ਦੇ ਅੰਦਰ ਪਲਪ ਦੇ ਵਿੱਚ ਪਸ ਹੋ ਗਈ ਤੇ ਉਹ ਬੰਦ ਆ ਸਾਰਾ, ਉਹ ਥ੍ਰੋਬਿੰਗ ਪੇਨ ਹੋ ਜਾਂਦਾ, ਟਸ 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 ਕਰੀ ਜਾਂਦਾ ਬੰਦੇ ਨੂੰ। ਈਵਨ ਬਹੁਤ ਸਾਰੇ ਡਾਕਟਰਸ ਵੀ ਸਾਡੇ ਕੋਲ ਆਉਂਦੇ ਆ, ਕਹਿੰਦੇ ਯਾਰ ਦਰਦ ਅਸੀਂ ਬਾਕੀ ਸਾਰੀਆਂ ਠੀਕ ਕਰ ਲਈਦੀਆਂ, ਤੁਹਾਡੀ ਦੰਦ ਦੀ ਦਰਦ ਸਾਡੇ ਕੋਲ ਠੀਕ ਨਹੀਂ ਹੋਈ। ਮੈਡੀਸਨ ਲਈ, ਸਭ ਕੁਝ ਲਈ। ਉਹਦਾ ਰੀਜ਼ਨ ਇਹ ਹੈ ਕਿ ਜੇ ਬਾਈ ਚਾਂਸ ਦਰਦ ਹੋ ਰਹੀ ਹੈ ਨਾ ਦੰਦ ਦੀ, ਤੇ ਤੁਸੀਂ ਲੇਟਣਾ ਨਹੀਂ, ਜਾਂ ਤੇ ਸਰਾਣਾ ਉੱਚਾ ਕਰਕੇ ਲੈ ਲਓ ਜਾਂ ਥੋੜੀ ਬੈਠ ਕੇ ਸੋ ਜਾਓ, ਕਿਉਂਕਿ ਰਾਤ ਨੂੰ ਸੋਣਾ ਤੇ ਹੈ ਹੀ ਬੰਦੇ ਨੇ। ਜੇ ਲੇਟੇ ਰਹੋਗੇ, ਉੱਪਰਲੇ ਪੋਰਸ਼ਨ ਦੀ ਬਲੱਡ ਸਪਲਾਈ ਵੱਧ ਜਾਂਦੀ ਆ ਤਾਂ ਪੇਨ ਠੀਕ ਨਹੀਂ ਹੁੰਦੀ। ਥੋੜਾ ਸਰਾਣਾ ਉੱਚਾ ਕਰ ਲਓ ਜਾਂ ਬੈਠ ਜਾਓ, ਫਿਰ ਨੀਂਦ ਆ ਜਾਏਗੀ।
ਨੀਂਦ ਆ ਜਾਏਗੀ। ਇੱਕ ਘਰਾਂ ਦੇ ਵਿੱਚ ਕੁਝ ਨੁਸਖੇ ਅਪਣਾਏ ਜਾਂਦੇ ਨੇ ਕਿ ਜੇ ਰਾਤ ਬਰਾਤੇ ਦਰਦ ਹੋਵੇ, ਤੁਹਾਡੇ ਕੋਲ ਡਾਕਟਰ ਅਵੇਲੇਬਲ ਨਹੀਂ ਹੈ, ਤੁਹਾਡੇ ਕੋਲ ਮੈਡੀਸਨ ਨਹੀਂ, ਤਾਂ ਆਮ ਤੌਰ ਤੇ ਕਹਿੰਦੇ ਸੀ ਫਟਕੜੀ ਦੇ ਪਾਣੀ ਦੇ ਨਾਲ ਚੁੱਲੀਆਂ ਕਰ ਲਓ ਜਾਂ ਫਿਰ ਲੌਂਗ ਰੱਖ ਲਓ ਦੰਦ ਦੇ ਵਿੱਚ। ਕੀ ਇਹ ਸਹੀ ਹੈ ਜਾਂ ਫਿਰ ਵੈਸੇ ਹੀ ਧਾਰਨਾ ਹੈ?
ਨਹੀਂ, ਲੌਂਗ ਤੇ ਅੱਜ ਵੀ ਲੌਂਗ ਦਾ ਤੇਲ ਅਸੀਂ ਵੀ ਯੂਜ਼ ਕਰਦੇ ਹਾਂ। ਜੇ ਦੰਦ ਦੀ ਨਸ ਨੰਗੀ ਹੈ, ਦੰਦ 'ਚ ਕੈਵਿਟੀ ਹੈ, ਤੇ ਉਹਦੇ ਵਿੱਚ ਤੁਸੀਂ ਲੌਂਗ ਰੱਖਦੇ ਹੋ ਤਾਂ ਫਾਇਦਾ ਮਿਲੇਗਾ। ਉਸ ਤਰ੍ਹਾਂ ਤੁਸੀਂ ਜੇ ਕੋਈ ਗਮ ਦੀ ਪ੍ਰੋਬਲਮ ਹੈਗੀ ਆ, ਲੌਂਗ ਰੱਖੋਗੇ, ਜਿੱਥੇ ਲੌਂਗ ਰੱਖੋਗੇ ਉੱਥੇ ਛਾਲਾ ਬਣ ਜਾਊਗਾ।
ਬਹੁਤ ਸਾਰੇ ਟੀਵੀ ਦੇ ਵਿੱਚ ਐਡਸ ਚੱਲਦੀਆਂ ਹੁੰਦੀਆਂ ਨੇ, ਅਸੀਂ ਕੁਝ ਪ੍ਰੋਡਕਟਸ ਦੇ ਨਾਮ ਨਹੀਂ ਲਵਾਂਗੇ, ਪਰ ਕੀ ਕਹਿੰਦੇ ਨੇ ਕਿ ਜੇ ਕੁਝ ਠੰਡਾ ਜਾਂ ਗਰਮ ਖਾਂਦਿਆਂ ਤੁਹਾਡੇ ਸੈਂਸੇਸ਼ਨ ਹੋਵੇ ਤੇ ਇਦਾਂ ਦੇ ਟੂਥਪੇਸਟ ਵਰਤ ਲਓ ਜਾਂ ਆਹ ਕਰ ਲਓ। ਐਜ਼ ਅ ਡਾਕਟਰ ਤੁਸੀਂ ਕੀ ਰੈਕਮੈਂਡ ਕਰਦੇ ਹੋ ਕਿ ਕੀ ਪਹਿਲਾ ਸਾਡਾ ਸਟੈਪ ਕੀ ਹੋਣਾ ਚਾਹੀਦਾ?
ਨਹੀਂ, ਜੇ ਤੇ ਸੈਂਸਿਟੀਵਿਟੀ ਹੈਗੀ, ਉਹਦਾ ਰੀਜ਼ਨ ਤੇ ਪਤਾ ਹੋਣਾ ਚਾਹੀਦਾ ਨਾ। ਲੋਕ ਜਿਸ ਤਰ੍ਹਾਂ ਐਡ ਆਂਦੀ ਹੈ, ਗਰਮ ਠੰਡਾ ਵਗੈਰਾ ਲੱਗਦਾ, ਲੋਕੀ ਆਪੇ ਕਰਨਾ ਸ਼ੁਰੂ ਹੋ ਜਾਂਦੇ ਆ। ਦੇਖੋ, ਉਹਦਾ ਰੀਜ਼ਨ ਵੀ ਡੈਂਟਿਸਟ ਕੋਲ ਜਾ ਕੇ ਪਤਾ ਕਰ, ਜੇ ਕੈਵਿਟੀ ਹੈਗੀ ਆ ਨਾ ਤੇ ਉਹਨੂੰ ਫਿਲ ਕਰਾਓ। ਜੇ ਕੋਈ ਗਮਜ਼ ਰਿਸੀਡ ਹੋਏ ਆ ਜਾਂ ਰੋਂਗ ਬਰਸ਼ਿੰਗ ਕਰਦੇ ਆ, ਹਾਂ, ਬ੍ਰਸ਼ ਕਰਨ ਦਾ ਜਿਹੜਾ ਤਰੀਕਾ ਉਹ ਬਿਲਕੁਲ ਸਹੀ ਹੋਣਾ ਚਾਹੀਦਾ। ਲੋਕੀ ਰਗੜਾ ਮਾਰਦੇ ਜਿੱਦਾਂ ਬੂਟ ਪਾਲਿਸ਼ ਵਾਂਗੂ, ਉਹਦੇ ਨਾਲ ਦੰਦਾਂ ਨੂੰ ਨੁਕਸਾਨ ਵੀ ਜ਼ਿਆਦਾ ਹੁੰਦਾ। ਰਗੜਾ ਮਾਰਦੇ ਆ, ਜਿਹੜੇ ਮਸੂੜੇ ਪਿੱਛੇ ਹਟ ਜਾਂਦੇ ਆ, ਥੱਲੇ ਗਮਜ਼ ਵਿੱਚ ਕੈਵਿਟੀ ਬਣ ਜਾਂਦੀ ਆ। ਜਿਹੜਾ ਵੀ ਸੈਂਸਿਟੀਵਿਟੀ ਵਾਸਤੇ ਟੁੱਥਪੇਸਟ ਯੂਜ਼ ਕਰਦੇ, ਉਹਦਾ ਰੀਜ਼ਨ ਵੀ ਸੈਂਸਿਟੀਵਿਟੀ ਹੋਈ ਕਿਉਂ ਆ। ਡੈਂਟਿਸਟ ਕੋਲ ਜਾ ਕੇ ਪਤਾ ਕਰਾਓ, ਜੇ ਫਿਲਿੰਗ ਹੋਣ ਵਾਲੀ ਫਿਲਿੰਗ ਕਰਾਓ, ਜੇ ਹੋਰ ਟ੍ਰੀਟਮੈਂਟ ਹੋਣ ਵਾਲੀ ਉਹ ਕਰਾਉਣੀ ਚਾਹੀਦੀ।
ਉਹ ਕਰਾਉਣੀ ਚਾਹੀਦੀ ਹੈ। ਸਰ, ਇੱਕ ਅਖੀਰਲਾ ਸਵਾਲ ਮੈਂ ਪੁੱਛਣ ਵਾਲੀ ਹਾਂ, ਕੀ ਤੁਹਾਡੇ ਟੂਥਪੇਸਟ ਵਿੱਚ ਨਮਕ ਹੈ? ਇਹ ਇੱਕ ਬੜਾ ਵੱਡਾ ਸਲੋਗਨ ਬਣਿਆ ਹੋਇਆ। ਨਮਕ ਦੀ ਕੀ ਅਹਿਮੀਅਤ ਹੈ ਦੰਦਾਂ ਵਾਸਤੇ?
ਦੇਖੋ, ਜਿਹੜਾ ਅਸੀਂ ਇਹ ਕਹਿੰਦੇ ਆ ਵੀ ਆਮ ਪਬਲਿਕ ਐਡਵਰਟਾਈਜ਼ਮੈਂਟ ਜ਼ਿਆਦਾ ਹਰ ਚੀਜ਼ ਦੀ। ਹੁਣ ਨਵੀਂ ਨੇ ਕੰਪਨੀ ਨੇ ਕੋਈ ਚੀਜ਼ ਬਣਾਈ ਆ, ਉਹਨੇ ਕੋਈ ਡਿਫਰੈਂਟ ਤੁਹਾਨੂੰ ਦੱਸੂਗਾ ਤੇ ਉਹਦੀ ਸੇਲ ਹੋਏਗੀ। ਅਸੀਂ ਇਹ ਕਹਿੰਦੇ ਆ ਵੀ ਜਿਹੜਾ ਟੁੱਥਪੇਸਟ ਦਾ ਰੋਲ ਆ 5% ਆ, 95% ਰੋਲ ਜਿਹੜਾ ਬਰਸ਼ਿੰਗ ਦਾ ਤੇ ਟੈਕਨੀਕ ਦਾ। ਤੁਸੀਂ ਬ੍ਰਸ਼ ਟੁੱਥਪੇਸਟ ਲੈ ਕੇ ਉਂਗਲਾਂ ਜਿੰਨਾ ਮਰਜ਼ੀ ਮਾਰੀ ਜਾਓ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਬ੍ਰਸ਼ ਨੇ ਮੇਨ ਜਿਹੜਾ ਕੰਮ ਬ੍ਰਸ਼ ਨੇ ਕਰਨਾ, ਜਿਹੜੀ ਕਲੀਨਿੰਗ ਉਹ ਤੇ ਬ੍ਰਸ਼ ਨੇ ਕਰਨੀ ਹੈ। ਟੁੱਥਪੇਸਟ ਤੁਸੀਂ ਟੇਸਟ ਵਾਸਤੇ ਲਗਾਣੇ, ਅਸੀਂ ਕਹਿੰਦੇ ਵੱਧ ਤੋਂ ਵੱਧ 5% ਰੋਲ ਆ। ਬਾਕੀ ਬ੍ਰਸ਼ ਅੱਛਾ ਹੋਣਾ ਚਾਹੀਦਾ। ਜਿਹੜਾ ਬ੍ਰਸ਼ ਹੈ, ਇੱਕ ਵਾਰੀ ਇਹ ਨਹੀਂ ਬ੍ਰਸ਼ ਲੈ ਲਿਆ ਤੇ 6 ਮਹੀਨੇ ਬ੍ਰਸ਼ ਵਰਤੀ ਜਾਣਾ। ਜਿਹੜਾ ਬ੍ਰਸ਼ ਆ, ਉਹਦੇ ਬ੍ਰਿਸਲਸ ਵਰਟੀਕਲ ਹੋਣੇ ਚਾਹੀਦੇ ਆ। ਜੇ ਟੇਢੇ ਹੋ ਗਏ, ਉਹਨੂੰ ਸੁੱਟ ਦਿਓ। ਜੇ ਟੇਢੇ ਹੋ ਗਏ, ਉਹਨੇ ਤੁਹਾਡੇ ਗਮਸ ਖਰਾਬ ਕਰਨੇ, ਉਹਨੇ ਫਾਇਦਾ ਨਹੀਂ ਕਰਨਾ, ਨੁਕਸਾਨ ਕਰਨਾ।
ਹੂੰ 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 ਬਹੁਤ ਬਹੁਤ ਸਾਲਾਂ ਤੱਕ ਲੋਕ ਟੂਥਬ੍ਰਸ਼ ਨਹੀਂ ਚੇਂਜ ਕਰਦੇ ਆਪਣਾ।
ਹਾਂ, ਬ੍ਰਸ਼ ਜਿਹੜਾ ਜੇ ਉਹਦੇ ਜਦੋਂ ਵੀ ਬ੍ਰਿਸਲਸ ਟੇਢੇ ਹੋ ਗਏ, ਉਹਨੂੰ ਚੇਂਜ ਕਰੋ। ਬ੍ਰਿਸਲਸ ਵਰਟੀਕਲੀ ਹੋਣੇ ਚਾਹੀਦੇ ਆ। ਜੇ ਟੇਢੇ ਹੋ ਗਏ, ਜਦੋਂ ਮਾਰੋਗੇ ਨਾ, ਉਹਨੇ ਗਮ ਇੰਜਰ ਕਰੀ ਜਾਣੇ ਨੇ ਤੁਹਾਡੇ, ਫਾਇਦਾ ਉਹਦਾ ਕੋਈ ਨਹੀਂ।
ਮਾਡਰਨ ਦੁਨੀਆ ਦੇ ਵਿੱਚ ਆ ਅਸੀਂ। ਪੁਰਾਣੀ ਜੇਕਰ ਗੱਲ ਕਰੀਏ ਤੇ ਦਾਤਣ ਜਿਹੜੀ ਆ ਦੰਦਾਂ ਲਈ ਬੇਹੱਦ ਵਧੀਆ ਮੰਨੀ ਜਾਂਦੀ ਸੀ। ਤੁਸੀਂ ਸਾਇੰਸ ਦੇ ਵਿੱਚ ਕੀ ਸਮਝਦੇ ਹੋ, ਦਾਤਣ ਸੱਚੀ ਦੇ ਵਿੱਚ ਦੰਦਾਂ ਲਈ ਸਹੀ ਸੀ?
ਦੇਖੋ, ਦਾਤਨ ਜਿਹੜੀ ਹੈ ਨਾ ਜੀ, ਉਹ ਤੇ ਜਿੱਦਾਂ ਕਿੱਕਰ, ਫਲਾਹ ਵਗੈਰਾ ਦੀ, ਦੀ ਦਾਤਨ, ਜਿਹੜਾ ਉਹਦੇ ਚ ਉਹਦਾ ਛਿਲਕਾ ਨਾ, ਉਹਦੇ ਵਿੱਚ ਟੈਨਿਕ ਐਸਿਡ ਹੁੰਦਾ।
ਨਿੰਮ ਦੀ ਵੀ ਹੁੰਦੀ
ਉਹ ਗਮਸ ਵਾਸਤੇ ਯੂਜ਼ਫੁਲ ਆ, ਪਰ ਉਹ ਕਲੀਨਿੰਗ ਪ੍ਰੋਪਰ ਨਹੀਂ ਕਰਦਾ। ਦੇਖੋ, ਜਿਹੜੀ ਅਸੀਂ ਉਹਨੂੰ ਪਤਾ ਕਰ ਲਿਆ ਅੰਦਰਲੇ ਪਾਸੇ ਕਿੱਦਾਂ ਬ੍ਰਸ਼ ਕਰੂਗਾ। ਜਿੱਦਾਂ ਬ੍ਰਸ਼ ਅਸੀਂ ਦੱਸਦੇ ਹਾਂ ਉੱਪਰੋਂ ਥੱਲੇ ਨੂੰ ਕਰਨਾ, ਥੱਲੇ ਉੱਪਰ ਨੂੰ ਕਰਨਾ, ਉਹ ਦਾਤਨ ਨਹੀਂ ਕਰ ਸਕਦੀ।
ਨਹੀਂ ਕਰ ਸਕਦੀ।
ਉਦਾਂ ਤੁਸੀਂ ਬੇਸ਼ੱਕ ਦਾਤਨ ਕਰ ਲਓ, ਗਮਸ ਵਾਸਤੇ ਠੀਕ ਆ, ਟੈਨਿਕ ਐਸਿਡ ਆ। ਉਹ ਲੋਕੀ ਸਵੇਰ ਤੋਂ ਲੱਗ ਕੇ ਸੈਰ ਕਰਨ ਜਾਂਦੇ ਆ, ਮੂੰਹ 'ਚ ਪਾ ਲੈਂਦੇ ਆ।
ਕਿੰਨੀ ਦੇਰ ਕਰਦੇ ਹੁੰਦੇ
ਕਿੰਨੀ ਕਿਤੇ ਉਹਦਾ ਉਹ ਤੁਸੀਂ ਆਪਣਾ ਥੁੱਕੀ ਜਾਂਦੇ ਆ, ਤੁਸੀਂ ਆਪਣਾ ਸਲਾਈਵਾ ਵੇਸਟ ਕਰ ਰਹੇ ਹੋ। ਜਿਹੜਾ ਸਾਡਾ ਸਲਾਈਵਾ, ਇਹ ਤੇ ਸਾਡੀ ਜਾਨ ਆ। ਸਲਾਈਵੇ ਤੋਂ ਬਿਨਾਂ ਤੇ ਬੰਦਾ ਕੁਝ ਨਹੀਂ। ਤੁਸੀਂ ਜੋ ਵੀ ਖਾਣਾ, ਉਹ ਸਲਾਈਵੇ ਥਰੂ ਹੀ ਜਾਣਾ। ਸਲਾਈਵਾ ਉਹਨਾਂ ਮਿਕਸ ਹੋਊਗਾ ਤਾਂ ਹੀ ਉਹ ਡਾਈਜੈਸ਼ਨ ਹੋਣੀ ਆ। ਉਹ ਦਾਤਨ ਕਈ ਲੋਕੀ ਦੇਖੀਦਾ ਬਾਹਰ ਸੈਰ ਕਰਦੇ ਵੀ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਉਹ ਮਾਰੀ ਜਾਣਗੇ, ਥੁੱਕੀ ਜਾਣਗੇ, ਮਾਰੀ ਜਾਣਗੇ, ਥੁੱਕੀ ਜਾਂਦੇ, ਉਹ ਵੇਸਟੇਜ ਆ।
ਜਦ ਕਿ ਇਹ ਮੰਨਿਆ ਜਾਂਦਾ ਸੀਗਾ ਕਿ ਲੰਮਾ ਟਾਈਮ ਬ੍ਰਸ਼ ਦਾਤਣ ਕਰਨ ਦੇ ਨਾਲ ਦੰਦ ਸਾਫ਼ ਹੁੰਦੇ ਨੇ, ਹਨਾ?
ਜਿਹੜਾ ਬ੍ਰਸ਼ ਆ ਨਾ ਜੀ, 2-3 ਮਿੰਟ ਬਹੁਤ ਆ। ਇੱਕ ਸਰਫੇਸ ਤੇ 7 ਵਾਰੀ ਵੱਜਣਾ ਚਾਹੀਦਾ।
ਜੀ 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 ਜੀ
2-3 ਮਿੰਟ ਬ੍ਰਸ਼ ਕਰੋ, ਸਹੀ ਤਰੀਕੇ ਨਾਲ ਕਰੋ, ਬਹੁਤ ਆ।
ਬਹੁਤ ਹੈ।
ਬਹੁਤ।
ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ ਕਿ ਦੰਦਾਂ ਦੀ ਸੰਭਾਲ ਲਈ ਇੱਕ ਤਾਂ ਬ੍ਰਸ਼ ਹੋ ਗਿਆ, ਫਲ ਫਰੂਟ ਹੋ ਗਏ, ਬਾਹਰ ਦੀਆਂ ਚੀਜ਼ਾਂ ਨਾ ਖਾਈਏ, ਇਸ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਦੰਦਾਂ ਦੀ ਆਪਣੀ ਜਿਹਨੂੰ ਵੀ ਪ੍ਰੋਬਲਮ ਹੈ, ਦੰਦਾਂ ਕੋਲ ਜਾ ਕੇ ਟਾਈਮ ਸਿਰ ਚੈੱਕਅਪ ਕਰਾਓ, ਜੋ ਵੀ ਟ੍ਰੀਟਮੈਂਟ ਹੋਣ ਵਾਲਾ ਕਰਾਓ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੂੰਹ ਦੇ ਵਿੱਚੋਂ ਜਿਹੜੀਆਂ ਬਿਮਾਰੀਆਂ ਬਾਕੀ ਸਾਰੇ ਸਰੀਰ 'ਚ ਫੈਲ ਰਹੀਆਂ, ਇਹਦੇ ਬਾਰੇ ਜਿਹੜੀ ਰਿਸਰਚ ਪਹਿਲਾਂ ਹੁਣ ਬਹੁਤ ਹੋ ਰਹੀ ਆ। ਦੰਦਾਂ ਦੀ ਟ੍ਰੀਟਮੈਂਟ ਡਾਕਟਰ ਕੋਲ ਜਾ ਕੇ ਟ੍ਰੀਟਮੈਂਟ ਕਰਾਉਣੀ ਜ਼ਰੂਰੀ ਆ, ਆਪਣੇ ਬਾਕੀ ਪਾਰਟਸ ਖਰਾਬ ਕਰਨ ਨਾਲੋਂ। ਇਹ ਦੇਖਿਆ ਗਿਆ ਸਾਰੇ ਹੁਣ ਹਰ ਪਾਸੇ ਹੀ ਆ, ਲਿਵਰ 'ਚ ਪ੍ਰੋਬਲਮ ਹੋ ਰਹੀ, ਕਿਡਨੀ 'ਚ ਪ੍ਰੋਬਲਮ ਹੋ ਰਹੀ, ਹਾਰਟ ਪ੍ਰੋਬਲਮ ਹੋ ਰਹੀ, ਦੰਦਾਂ ਕਰਕੇ ਆਪਣਾ ਖਿਆਲ ਕਰੋ।
ਕਿਤੇ ਨਾ ਕਿਤੇ ਉਹ ਤੁਹਾਡਾ ਸਲਾਈਵਾ ਦੇ ਨਾਲ ਚੀਜ਼ਾਂ ਅੰਦਰ ਜਾ ਰਹੀਆਂ।
ਬਿਲਕੁਲ।
ਜੀ, ਬਹੁਤ ਬਹੁਤ ਸ਼ੁਕਰੀਆ ਸਰੀਨ ਸਰ, ਤੁਸੀਂ ਸਾਨੂੰ ਆਪਣਾ ਸਮਾਂ ਦਿੱਤਾ, ਗੱਲਬਾਤ ਕੀਤੀ, ਦੰਦਾਂ ਦੀ ਸਾਂਭ ਸੰਭਾਲ ਬਾਰੇ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਵੇਖ ਰਹੇ ਸੀ ਡਾਕਟਰ ਸ਼ਿਵ ਕੁਮਾਰ ਸਰੀਨ, ਜਿਹੜੇ ਕਿ ਲੰਮਾ ਅਰਸਾ ਦੰਦਾਂ ਦਾ ਟ੍ਰੀਟਮੈਂਟ ਕਰ ਰਹੇ ਨੇ, ਡਾਕਟਰ ਨੇ ਔਰ ਇੱਕ ਆਪਣਾ ਕਲੀਨਿਕ ਚਲਾ ਰਹੇ ਨੇ। ਸੋ ਇਹਨਾਂ ਨੇ ਦੱਸਿਆ ਕਿ ਦੰਦਾਂ ਦੀ ਕੀ ਅਹਿਮੀਅਤ ਹੈ। ਅਹਿਮੀਅਤ ਤਾਂ ਸਾਨੂੰ ਪਤਾ ਹੀ ਹੈ ਕਿਉਂਕਿ ਅਸੀਂ ਹਰ ਰੋਜ਼ ਹੀ ਦੰਦਾਂ ਤੋਂ ਕੰਮ ਲੈਂਦੇ ਹਾਂ, ਪਰ ਦੰਦ ਸਿਰਫ ਦੰਦ ਤੱਕ ਹੀ ਸੀਮਿਤ ਨਹੀਂ ਹੁੰਦੇ, ਇਹ ਦੰਦ ਸਾਡੀਆਂ ਹੋਰ ਵੀ ਬਿਮਾਰੀਆਂ ਪੈਦਾ ਕਰ ਸਕਦੇ ਨੇ ਜੇਕਰ ਅਸੀਂ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿੱਤਾ। ਸੋ ਅੱਜ ਦੀ ਇਹ ਖਾਸ ਗੱਲਬਾਤ ਕਿੱਦਾਂ ਦੀ ਲੱਗੀ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel Rpd 24 ਤੇ ਕਲਿੱਕ ਕਰੋ ਬੈਲ ਆਈਕਨ ਤੇ।